ਕੀ ਖਾਣ ਡਿਆ ਤੂੰ?
ਗੁੱਸਾ ਖਾਂਦੇ ਆ।
ਉਰੇ ਆ, ਮੰਮਾ ਨੂੰ ਦੱਸ।
ਮੰਮਾ,
ਹਾਂਜੀ।
ਉੱਥੇ ਇੱਕ ਬੱਤੀ ਆ।
ਹਾਂ।
ਇੱਕ ਬੱਤੀ ਲਾ ਦੋ।
ਇਹ ਕਿੰਨੇ ਲਿਆਂਦੇ ਸਮੋਸੇ?
ਹਾਂ।
ਕਿੰਨੇ ਲਿਆਂਦੇ ਸਮੋਸੇ?
ਪਾਂਦਾਈ ਨੇ।
ਤੇ
ਤੇਰੇ ਵਾਸਤੇ।
ਹਮੇ ਮਾਤੇ।
ਡੈਡੀ ਕਿਹਦਾ ਆ?
ਬਿਆ।
ਮੇਰਾ ਡੈਡੀ।
ਡੈਡੀ ਕਿਹਦਾ ਏ? ਮੇਰਾ ਏ, ਤੁਹਾਡਾ ਕਿਸੇ ਦਾ ਨਹੀਂ, ਡੈਡੀ ਤੇ ਮੇਰਾ ਏ।
ਨਾ ਮੇਰਾ ਬਿਆ।
ਇਹਦਾ ਏ।
ਨਹੀਂ ਬਿਆ ਲਿਆਓ।
ਮੇਰਾ ਏ। ਤੇ ਡਬੂ ਕਿਹਦੀ ਆ? ਸਮੋਸਾ ਸਵਾਦ ਏ? ਕਿੰਨਾ ਕੁ?
ਦੋ।
ਦੋ ਸਵਾਦ ਆ।
ਇੱਥੋਂ ਅੱਠ ਉਸੇ
ਇਹਦੇ ਵਿੱਚ ਇਹਦੇ ਵਿੱਚ ਕੀ ਨਿਕਲਿਆ ਏ?
ਸਿੱਧੀ।
ਲਿਆ ਮੈਨੂੰ ਦੇ ਥੋੜਾ ਜਿਹਾ, ਮੈਂ ਵੀ ਖਾ ਲਾਂ।
ਪਾਪਾ, ਇੱਥੋਂ ਨੀਚਾ ਵੀ ਹੈ।
ਮੈਂ ਖਾ ਲਾਂ ਥੋੜਾ ਜਿਹਾ?
ਮੇਰਾ ਤਾਂ ਤੂੰ ਇਹ ਵਾਲਾ ਲੈ।
ਨਹੀਂ, ਮੈਨੂੰ ਛੋਟਾ ਦੇ ਦੇ।
ਨਹੀਂ।
ਮੈਨੂੰ ਛੋਟਾ ਦੇ ਦੇ ਨਾ। ਤੂੰ ਸਾਰਾ ਹੀ ਖਾ ਲਾ। ਹੈਂ?
ਮਨਕੀਰਤ ਕਿਤੇ ਚੱਲੀਏ ਘੁੰਮਣ। ਕਿੱਥੇ ਗਿਆ ਏ?
ਹਾਂ।
ਕਿੱਥੇ ਗਿਆ ਏ?
ਇੱਥੇ ਤੇ
ਇੱਧਰ ਆ, ਇੱਧਰ ਆ, ਮੇਰੇ ਸਾਹਮਣੇ ਆ, ਮੇਰੇ ਸਾਹਮਣੇ ਆ ਪੁੱਤ ਓਏ।
ਇੱਥੇ ਆਓ।
ਲੂਣਾ ਕੱਦ ਬੜੀ ਵੀ ਸਾਂਪਾ ਬਾਹਰ ਸੁੱਟ ਦੇਂਗੇ।
ਹੈਂ?
ਬਾਹਰ ਨੀ ਨਾ ਸੁੱਟਣੀ ਫਿਸ਼ ਪੁੱਤ।
ਨਹੀਂ ਨਹੀਂ ਪੁੱਤ, ਫਿਸ਼ ਤੇ ਮੈਂ ਨਹੀਂ ਸੁੱਟਣੀ। ਫਿਸ਼ ਤੇ ਮੈਨੂੰ ਪੈਂਦੀ ਹੈ, ਮੇਰੀ ਦੰਦੀ ਵੱਢਦੀ ਫਿਸ਼ ਨੇ ਕੱਲ ਮੇਰੇ।
ਨਹੀਂ, ਉਹ ਵਾਲੀ ਹੋਈ ਹਜੇ ਮਾਲੀ ਆ।
ਹੈਂ?
ਬਾਗੀ ਆਦੀ ਫਿਸ ਹੁਣ।
ਮਰ ਗਈ ਆ ਫਿਸ਼ ਸਾਡੀ?
ਹਾਂ।
ਤੂੰ ਮਾਰੀ ਆ ਨਾ ਫਿਸ਼? ਤੂੰ ਫਿਸ਼ ਫਿਸ਼ਾਂ ਤੂੰ ਮਾਰਦਾ ਨਾ?
ਮੋਟੇ ਖਾਲਾ ਨਾ ਮੁਝੇ ਆ ਠੀਕ ਹੀ ਹੈ।
ਸਮੋਸੇ ਮੇ ਆਲੂ ਆਈ। ਕੀ ਕਰਨ ਲੱਗੇ ਆਪਾਂ?
ਮੈਂ ਤਾਂ ਰੋਂਦੇ ਹੋ ਮੈਂ ਤਾਂ ਮੈਂ
ਜਨਰੇਟਰ ਕਿਉਂ ਚਲਾਉਣਾ ਪੁੱਤ?
ਮਮਾ,
ਪਾਣੀ ਖਤਮ ਹੋਇਆ ਨਾ, ਲਾਈਟ ਨਹੀਂ ਆਉਂਦੀ ਸਵੇਰ ਦੀ।
ਲਾਈਟ ਨਹੀਂ ਆਉਂਦੀ।
ਚਾਹ ਬਣਾਉਣਾ।
ਚਾਹ ਪਾਉਂਦੇ ਆ।
ਸਾਡੀ ਨੇਤਰ।
ਕੀ ਪਾਣੀ ਨਹੀਂ ਹੈ?
ਹਾਂ, ਜਨਰੇਟਰ ਚਲਾਓ ਫਿਰ, ਪਾਣੀ ਨਹੀਂ ਹੈਗਾ।
ਯਾ ਪਾਣੀ ਦੀ ਬੜੀ।
ਹੇ ਬੇ ਹੱਥ ਤੇ ਡਿੱਗ ਗਿਆ ਕੁੱਤਾ। ਅਮਾ ਤੇ ਕੋਈ ਲਾਤਾ।
ਹਾਂ, ਵੈਰੀ ਗੁੱਡ।
ਉਹ ਮੈਨੂੰ ਨੇਤਰ ਲਾ ਦੂੰਗੀ।
ਇੱਥੇ ਆਉਂਦੀ ਆ। ਉਹ ਵਿੱਚ ਪੂਰੇ ਦੇ ਹੋਣਾ ਨਾ। ਆਇਆ ਓਏ ਇੱਧਰ।
ਨਹੀਂ, ਇਧਰੋਂ ਦੀ ਬਾਹਰ ਤੇ ਨਹੀਂ ਨਿਕਲ ਸਕਦਾ, ਉੱਥੇ ਚੀਜ਼ਾਂ ਬੜੀਆਂ ਪਈਆਂ।
ਨਹੀਂ ਨਹੀਂ, ਉਹ ਉਹ ਦੂਜਾ ਉੱਤੇ ਪਕਾਨਾ ਜਿਹਾ ਦੇ ਸਾਹਮਣੇ।
ਮਨਕੀਰਤ ਸੱਪ ਆਇਆ ਹੀ ਬਾਹਰ।
ਹਾਂ, ਉਹ ਕਿੰਨ ਕਿਹੜਾ ਸੱਪ ਆਇਆ
ਹੂੰ
ਸਮੋਸਾ ਆਈ ਪਿਆ ਦਾ।
ਇਹਨੇ ਤਾਂ ਖਾਧਾ, ਉਹ ਤਾਰਾਂ ਤੇ ਜੋੜੀਆਂ ਨਹੀਂ ਆ।
ਉਹ ਕਦੋਂ ਭਰਾ ਉਦਾਂ ਮੈਂ ਘੇਂਡਾ, ਮੈਨੂੰ ਪਤਾ ਤੈਨੂੰ ਨਹੀਂ ਲਾਉਂਦਾ ਬੱਤੀ ਨਾਲ। ਛੱਡ ਦੀ ਜੇ ਨਾ ਜੋੜਾ ਹੋਵੇ।
ਮਨਕੀਰਤ ਵੇਖੀ ਕਿੰਨੀ ਆਵਾਜ਼ ਆਉਂਦੀ।
ਜਾਂ ਦੇਖੋ ਪਾਣੀ ਆ ਗਿਆ।
ਅਜੇ ਮੋਟਰ ਦੀਆਂ ਤੇ ਤਾਰਾਂ ਲਾਈਆਂ ਨਹੀਂ।
ਆਨੂੰ।
ਲਓ ਜੀ, ਸਾਗ ਆਪਣਾ ਛਿੱਲਿਆ ਗਿਆ, ਪਾਲਕ ਆਪਣੀ ਚੁਗੀ ਗਈ ਸਾਰੀ, ਕੰਧ ਵਿੱਚੋਂ ਕਿੰਨਾ ਨਿਕਲ ਗਿਆ। ਸਾਗ ਬਣਾਵਾਂਗੇ ਹੁਣ ਸਵੇਰੇ ਕਿਉਂਕਿ ਟਾਈਮ ਹੋ ਗਿਆ ਜ਼ਿਆਦਾ। ਆਹ ਥੱਲਿਓਂ ਮੁੱਢ ਲਾਉਣੇ ਪੈਣੇ ਆ, ਬਾਕੀ ਇਹ ਸਾਫ਼ ਹੀ ਆ ਸਾਰੇ। ਪਰ ਮੁੰਡੇ ਅੰਦਰ ਪਕੌੜੇ ਗਰਮ ਕਰਨ, ਕੱਲ੍ਹ ਕੱਢੇ ਸੀ ਕੁਛ ਤੇ ਕੱਲ੍ਹ ਵੀਡੀਓ ਪਾਈ ਨਹੀਂ ਗਈ।
ਇਦਾਂ ਹੀ ਡੇ ਕਰਨ ਲੱਗੇ।
ਫੇਰ ਤੇਲ 'ਚ ਕੱਢਣ ਕਰਕੇ ਨਾ ਡਬਲ ਫਰਾਈ ਉਹ ਭਾਰੀ ਹੋ ਜਾਂਦੇ ਆ।
ਇਹ ਤਵੇ ਤੇ ਗਰਮ ਕਰਨਾ ਚਾਹੀਦਾ ਇਦਾਂ।
ਕਈ ਤਾਂ ਮੈਕਰੋ 'ਚ ਕਰ ਲੈਂਦੇ, ਹੁਣ ਸਾਡੇ ਕੋਲ ਜੇ ਮੈਕਰੋ ਨਹੀਂ ਹੈਗਾ। ਜਦੋਂ ਲਿਆਵਾਂਗੇ ਫਿਰ ਮੈਕਰੋਵੇ 'ਚ ਕਰਿਆ ਕਰਾਂਗੇ। ਕੀ ਖਾਂਦੇ ਜੇ? Bat ball? ਮੈਂ ਕੀ ਖੇਡਾਂ? ਚਲੋ ਖੇਡੋ। ਮਨਕੀਰਤ ਬੋਲ ਪਾ ਦੀਦੀ ਨੂੰ। ਮਨਕੀਰਤ ਜ਼ੋਰ ਦੀ। ਇਹ ਕਿੱਧਰ ਨੂੰ ਬੋਲ ਪਾਉਂਦਾ ਏ? ਉਹ ਨਵੂ ਵੱਲ ਸੁੱਟਿਆ ਕਰ ਮਨਕੀਰਤ। ਲੈ।
ਚੰਗਾ ਨਹੀਂ ਹੋਇਆ।
ਗੋਭੀ ਵਾਲੇ ਖਾਣੇ।
ਹੂੰ ਹੂੰ ਮੈਂ ਗੋਭੀ ਵਾਲੇ ਪਕੌੜੇ ਖਾਂਦੀ ਨਹੀਂ। ਘੱਟ ਤੇ ਕਰ ਲੈਣਾ ਇਦਾਂ ਨਾ, ਕਾਲੇ ਜਿਹੇ ਹੋਈ ਜਾਂਦੇ। ਅੱਜ ਸਾਡੇ ਸਵੇਰ ਦੀ ਲਾਈਟ ਨਹੀਂ ਆਉਣ ਡਈ ਤੇ ਪਾਣੀ ਵੀ ਆਪਾਂ ਜਨਰੇਟਰ ਨਾਲ ਹੀ ਭਰਿਆ ਸੀ।
ਇੰਡਕਸ਼ਨ ਬੰਦ ਸਾਡਾ।
ਕੁਛ ਕਲਿੱਪ ਮੇਰੇ ਕੋਲ ਕੱਲ੍ਹ ਮੈਂ ਸਮਾਧੀ ਗਈ ਸੀ, ਉਹ ਵੀ ਹੈਗੇ ਵਿੱਚ ਤੁਹਾਨੂੰ ਐਡ ਕਰ ਦਾਂਗੇ, ਉਹ ਵੀ ਤੁਸੀਂ ਦੇਖ ਲਿਓ ਧਿਆਨ ਨਾਲ।
ਦਰਸ਼ਨ ਕਰ ਸਕਦੇ ਹੋ ਤੁਸੀਂ।
ਨਿਆਣੇ ਬੜਾ ਰੌਲਾ ਪਾਉਂਦੇ ਆ।
ਆ ਟਿੱਡਾ ਜਿਹਾ ਬਹੁਤਾ ਤੇਜ਼ ਹੋ ਗਿਆ।
ਉਹ ਉਹਨੂੰ ਬੋਲ ਨਹੀਂ ਪਾਉਣ ਡਈ। ਹਾਂਜੀ।
ਹਾਂ, ਉਹ ਥੋੜਾ ਯਾਰ ਹੋਣੀ ਆ।
ਐ ਤੇਰੇ ਨਾਲੋਂ ਵਧੀਆ ਖੇਡਣ ਡਿਆ ਏ।
ਇਹ ਕੱਲਾ ਹੀ ਪੱਥਰ ਲਾਉਣਾ ਵਾ ਵੱਡਾ ਵਾ।
ਉਹ ਨਾ ਮਨਕੀਰਤ ਨੂੰ ਜਾ ਉਹ ਨਹੀਂ, ਇੰਨੀ ਉੱਚੀ ਬੋਲਣੀ, ਇੰਨੀ ਉੱਚੀ ਬੋਲਣੀ ਨਾ ਇਹ ਤੂੰ ਚੀਟਿੰਗ ਕਰਨ ਡਈ ਆ। ਉੱਚੀ ਬੋਲਣੀ ਥੋੜੀ ਜਿਹੀ ਥੱਲੇ, ਮੀਡੀਅਮ ਮੀਡੀਅਮ। ਉਹ ਕਹਿੰਨੀ ਸੁੱਟਤੀ ਦੁੱਧ ਵਾਲੀ।
ਨਹੀਂ ਮੈਂ
ਇੱਧਰ ਹੋ ਨਾ, ਅੱਗੇ ਹੋ।
ਜਿਹੜਾ ਤੇਜ਼ ਵਾਲਾ ਪੱਥਰ ਨਹੀਂ ਹੁੰਦਾ, ਮੋਟਾ ਪੱਥਰ,
ਚਲੋ ਹੌਲੀ ਨਾ ਹੌਲੀ ਲੈ,
ਉਹ ਅਹ, ਜਿੱਦਾਂ ਅੱਜ ਗੱਡੀ ਲਾ ਲਿਆ ਕਰਨੀ ਆ ਤੇ ਛੋਟੀਆਂ ਟਰਾਲੀਆਂ ਨਿਕਾਲ ਲਿਆ ਕਰਨਾ।
ਧਿਆਨ ਨਾਲ।
ਹਾਂ, ਜਿੰਨਾ ਰੱਖ ਕੇ ਚੁੱਕ ਕੇ ਅੱਗੇ ਢੇਰੀ ਜਾਣ ਉਹਨੇ ਗੱਡੀ ਉੱਤੇ ਉਹਨਾਂ ਦੀ ਹੋ ਜਾਂਦੀ ਹੈ।
ਜੋ ਬਹੁਤ ਉੱਚੀ ਪਾਉਂਦੀ ਨਾ ਉਹ, ਉਹਦੇ ਕੋਈ ਏਡੀ ਉੱਚੀ ਬੋਲ ਵੱਜਦੀ ਨਹੀਂ ਆ।
ਹਾਂ,
ਇੰਨੀ ਉੱਚੀ ਬੋਲ ਨਹੀਂ ਪਾਈ ਦੀ।
ਮੇਰੀ ਗੱਲ ਸੁਣ, ਪੱਥਰ ਸਸਤਾ ਆ।
ਓਏ
ਹਾਂ ਓਏ, ਪੱਥਰ ਸਸਤਾ, ਪੱਥਰ ਸਸਤਾ।
ਵਨ ਟੂ ਥ੍ਰੀ। ਓ ਹਾਂ
ਆਪੇ ਚਾਹ ਗਰਮ ਕਰ ਇਧਰ ਆ ਕੇ ਦੇ ਮੈਂ ਚਾਹ ਤੇ ਗਰਮ ਕਰਕੇ ਤੇ ਮੈਂ ਜਾਣਾ ਹੀ ਕਿਤੇ।
ਜਿੰਨੀ ਇੱਕ ਮਿੰਟ ਮਨਕੀਰਤ ਨਾ ਮੈਂ ਬੈਟ ਬਾਲ ਖੇਡਣ ਡਈ ਆ ਨਾ। ਵਨ ਟੂ ਥ੍ਰੀ। ਕਿਹੜੇ ਟਾਈਮ ਦਾ ਬ੍ਰਸ਼ ਪਈ ਨਹੀਂ।
ਲੈ ਪਾਣ ਫੜਾ ਮੈਨੂੰ, ਚਾਹ ਰੱਖ।
ਕਾਫੀ।
ਓ ਵੱਜਿਆ ਨਹੀਂ, ਹੁਣ ਤੂੰ ਪਾ ਇਧਰ।
ਪਰ ਮੈਂ ਤੇ ਉੱਚੀ ਬੜੀ ਉੱਚੀ ਬੜੀ ਪਾਉਂਦੇ ਤੁਸੀਂ, ਉੱਚੀ ਬੜੀ ਪਾਉਂਦੇ।
ਉਹ ਓ ਤੇ ਮਾਰ ਦੇ। ਓਏ।
ਮੇਰੀਆਂ ਲੱਤਾਂ ਨੂੰ ਵੱਜਣ ਕੇ। ਓ।
ਮੰਮਾ ਨੂੰ ਫਿਰ ਖੇਡਣਾ।
ਫਿਸ਼ਾਂ ਵੇਖਦੇ ਆ, ਪਹਿਲਾਂ ਮੱਥਾ ਟੇਕ ਲਈਏ। ਪ੍ਰਸ਼ਾਦ ਆਪਾਂ ਲੈ ਲਿਆ, ਹੁਣ ਚੱਲੇ ਆਪਾਂ ਮੱਥਾ ਟੇਕਣ। ਮਨਕੀਰਤ ਇੱਧਰ ਪੁੱਤ, ਇੱਧਰਲੀ ਸਾਈਡ,
ਕੋਲਾ ਮੰਮਾ ਫਾਏ
ਇਹਦੇ ਉੱਤੇ ਰੱਖੋ।
ਸ਼ੱਕਰ ਪਾ ਦੋ।
ਉਹਨੇ ਤੇ ਲੈ ਲਿਆ ਪ੍ਰਸ਼ਾਦ, ਹਨਾ ਮਨਕੀਰਤ?
ਹਨਾ ਮੈਨੂੰ ਆ
ਧਿਆਨ ਨਾਲ ਪੁੱਤ ਓਏ, ਗਿੱਲਾ ਤਾਂ ਮੈਂ ਤੇਰੇ ਹੱਥ ਫੜ ਲਾਂ, ਫਿਰ ਤੈਨੂੰ ਮੈਂ ਫਿਸ਼ਾਂ ਵਿਖਾਉਂਦੀ ਆ, ਠੀਕ ਆ?
ਅਰੇ ਕੋ ਫਿੰਚਾ ਆ ਗਈ।
ਹੂੰ, ਕਿੰਨੀਆਂ ਫਿਸ਼ਾਂ ਆ ਗਈਆਂ। ਬਾਅਦ 'ਚ ਇੱਥੇ ਬਹਿ ਜਾਓ, ਉੱਤੇ ਬਹਿ ਜਾਓ।
ਠੀਕ ਹੈ ਬੇਬੀ।
ਇਹ ਮਨਕੀਰਤ ਕੀਆਂ ਫਿਸ਼ਾਂ ਇਹ ਸਾਰੀਆਂ?
ਆ ਆ ਦੇਖੋ ਨੀ, ਆ ਛੋਟੀ ਫਿਸ਼ ਦਿਖਾਉਂ ਤੈਨੂੰ।
ਹਾਂਜੀ, ਤੇ ਪਹਿਲਾਂ ਮੇਰਾ ਪੁੱਤ ਬਹਿ ਕੇ ਵੇਖੋ, ਡਿੱਗ ਨਾ ਪਿਓ।
ਆ ਦੇਖੋ ਛੋਟੀ ਫਿਸ਼।
ਹਾਂ, ਛੋਟੀ ਫਿਸ਼ ਵੀ ਹੈ।
ਆ ਕਿੰਦੋ ਫਿਸ਼ ਆ ਗਈ ਅੱਧੇ ਕੋਲ।
ਹੂੰ, ਸੁੰਦਰ ਹੈ।
ਮੰਮਾ ਇੱਕ ਹੋਰ ਖਾਉਂ ਵੀ।
ਹਾਂਜੀ।
ਆ ਦੇਖੋ ਲਾ ਕਿੰਨੀ ਬੜੀ ਫਿਸ਼ ਹੈ।
ਹੂੰ, ਬਹੁਤ ਭਲੀ ਫਿਸ਼ ਹੈ ਤੇ।
ਇਹਦੀ ਪੂਛ ਵੀ ਹੈ।
ਹੂੰ
ਮੰਮਾ ਮੰਮਾ ਉਹ ਵਾਲੀ ਫਿਸ਼ ਕਿੰਨੀ ਪਤਲੀ ਆ।
ਹੂੰ,
ਹੋ
ਪਿੱਛੇ ਹੋ ਕੇ ਵੇਖੀ ਦੀ ਪੁੱਤ ਫਿਸ਼। ਮੱਥਾ ਟੇਕੀਏ, ਧਿਆਨ ਨਾਲ ਪੁੱਤ।